ਬਾਬਾ ਜੀ ਦੇ ਨਾਲ ਇੱਕ ਵੀਡੀਓ ਪਾਈ ਸੀ ਥੋੜੇ ਦਿਨ ਪਹਿਲਾਂ, ਜਿਹਦੇ ਵਿੱਚ ਅਮਰੂਦ ਬਾਰੇ ਜ਼ਿਕਰ ਹੋਇਆ ਸੀ ਕਿ ਬਰਸਾਤਾਂ ਦੇ ਸੀਜ਼ਨ ਦੇ ਵਿੱਚ ਅਮਰੂਦਾਂ ਨੂੰ, ਜਿਹੜੇ ਅਮਰੂਦ ਦਾ ਫਲ ਹੁੰਦਾ ਆ, ਅਮਰੂਦਾਂ ਨੂੰ ਕੀੜਾ ਲੱਗ ਜਾਂਦਾ ਆ, ਤੇ ਉਹਦੇ ਬਾਰੇ ਬਾਬਾ ਜੀ ਨੇ ਦੱਸਿਆ ਸੀਗਾ ਵੀ ਕੀ ਕਰਨਾ ਚਾਹੀਦਾ ਆ, ਤੇ ਉਹਦੇ ਵਿੱਚ ਥੋੜੀ ਕਲੈਰਿਟੀ ਨਹੀਂ ਹੋਈ। ਬਾਬਾ ਜੀ, ਮੈਂ ਉਹੀ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਅਮਰੂਦਾਂ ਨੂੰ ਜਦੋਂ ਕੀੜਾ ਲੱਗਦਾ ਆ ਤੇ ਕੀੜੇ ਦੇ ਬਚਾਅ ਦੇ ਲਈ ਕੀ ਕਰਨਾ ਚਾਹੀਦਾ ਆ?
ਪਹਿਲੀ ਗੱਲ ਆ ਜੀ, ਇੱਕ ਸੀਜ਼ਨ ਦੇ ਜਿਹੜਾ ਬੀ ਆ ਬਰਸਾਤ ਦੇ, ਉਹਨੂੰ ਸਪਰੇਅ ਕਰਕੇ ਝਾੜ ਦਿਓ।
ਹਾਂਜੀ। ਹਾਂਜੀ। ਸਪਰੇਅ ਕਾਹਦੀ?
ਯੂਰੀਏ ਦੀ ਕਰ ਦਿਓ।
ਅੱਛਾ ਜੀ।
ਥੋੜ੍ਹਾ ਜਿਹਾ ਵਿੱਚ ਯੂਰੀਆ ਪਾ ਕੇ ਸਪਰੇਅ ਕਰ ਦਿਓ, ਫੁੱਲ ਝੜ ਜਾਣੇ।
ਠੀਕ ਆ ਜੀ।
ਗਾਂਹ ਜਿਹੜੇ ਵੀ ਅਗਲੇ ਨਿਕਲਣੇ ਆ ਬਸੰਤ ਰੁੱਤ 'ਚ, ਉਹ ਫਿਰ ਠੀਕ ਨਿਕਲਣਗੇ।
ਹਾਂਜੀ। ਇਹਦਾ ਮਤਲਬ ਜਿੰਨੀ ਵਾਰ ਵੀ ਅੱਗੇ ਲੱਗਣਗੇ।
ਹਾਂ, ਇੱਕ ਵਾਰੀ ਤਾਂ ਕਰ ਲਓ ਨਾ ਕਲੀਅਰ, ਕਿਉਂਕਿ ਉਹ ਜਿਹੜਾ ਕੀੜਾ ਉਹ ਮੱਖੀ ਕਰਦੀ ਆ, ਉਹਦੇ 'ਚ ਆਂਡਾ ਦੇ ਦਿੰਦੀ ਆ, ਉਹਦੇ ਕੀੜੇ ਬਣਦੇ।
ਨਹੀਂ, ਉਹ ਤਾਂ ਠੀਕ ਆ ਤੁਹਾਡੀ ਗੱਲ।
ਤੇ ਹਾਂ, ਉਹ ਇੱਕ ਵਾਰੀ ਪੱਧਰੇ ਕਰ ਦਿਓ ਜਿਹੜਾ ਬਚੂ ਨਾ ਕੋਈ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਸਪਰੇਅ ਕਰਕੇ ਫਿਰ ਉਹ ਮਿਲ ਜਾਂਦੇ ਆ ਹੁਣ ਟਰੈਪ, ਉਹ ਇੱਕ ਅੱਧਾ ਲਾ ਦਿਓ।
ਟਰੈਪ। ਹਾਂਜੀ। ਪਰ ਬਾਬਾ, ਇੱਕ ਗੱਲ ਸਮਝ ਨਹੀਂ ਆਈ ਮੈਨੂੰ, ਤੁਸੀਂ ਮੈਨੂੰ ਗੱਲ ਦੱਸੋ, ਹਰ ਸੀਜ਼ਨ 'ਚ ਫੇਰ ਕਰਨੀ ਪਊਗੀ ਸਪਰੇਅ ਉਹਨੂੰ?
ਹਾਂ ਹਾਂ, ਨਹੀਂ, ਇੱਕ ਵਾਰੀ ਕਰੋ ਨਾ, ਇੱਕ ਵਾਰੀ ਉਹਦਾ ਫਾਹਾ ਤਾਂ ਨਿਬੜੇ।
ਅੱਛਾ ਜੀ।
ਹਾਂ, ਉਹ ਇੱਕ ਵਾਰੀ ਉਹਦਾ ਕੋਈ ਪੱਕਣ ਨਾ ਦਿਓ।
ਨਹੀਂ, ਫੇਰ ਕਿੰਨੇ ਸਾਲ ਇਫੈਕਟਿਵ ਰਹੂਗੀ ਇਹ ਚੀਜ਼?
ਉਹ ਮੇਰਾ ਖਿਆਲ ਹੈ ਵੀ ਕਾਫੀ ਦੇਰ ਰਹਿ ਜਾਊਗੀ, ਜੇ ਮੁੜ ਕੇ ਉਹ ਟਰੈਪ ਲਾ ਲਓ ਤਾਂ ਬਿਲਕੁਲ ਹੀ ਵਿਚਾਰ।
ਅੱਛਾ, ਮੁੜ ਕੇ ਫਿਰ ਟਰੈਪ ਲਾ ਲਓ ਜੀ। ਅੱਛਾ, ਠੀਕ ਹੈ, ਠੀਕ ਹੈ।
ਹਾਂ
ਤੇ ਇੱਕ ਤਾਂ ਇਹ ਹੋ ਗਿਆ, ਇੱਕ ਦੱਸਿਆ ਸੀ ਕਿ ਚੂਨਾ ਲਾਓ ਉਹਦੇ ਤਣੇ ਨੂੰ, ਉਹਦੇ ਨਾਲ ਕਿੰਨੀ ਕੁ ਇਫੈਕਟਿਵਨੈਸ ਆਉਂਦੀ ਇਹਦੇ ਵਿੱਚ, ਮਤਲਬ ਕਿ ਕਿੰਨਾ ਇਫੈਕਟਿਵ ਆ ਉਹ?
ਹਾਂ ਹਾਂ ਜੀ, ਉਹ ਚੰਗਾ ਜੀ, ਸਾਰੇ ਰੋਗਾਂ ਨੂੰ ਮਾਰਦਾ। ਚੂਨਾ ਪਾ ਲਓ ਵਿੱਚ ਉਹਦੇ, ਨੀਲਾ ਥੋਥਾ ਪਾ ਲਓ ਥੋੜ੍ਹਾ ਜਿਹਾ, ਉਹ ਹੇਠਾਂ ਵੀ ਲਾਓ ਤੇ ਤਣੇ 'ਤੇ।
ਹਾਂਜੀ। ਅੱਛਾ ਜੀ। ਅੱਛਾ ਜੀ। ਉਹ ਇੱਥੇ ਲਾਓ ਥੱਲੇ ਹੈ ਸਾਰਾ ਇੱਥੇ ਹੈ ਅਮਰੂਦ ਦੇ ਇੱਥੇ, ਤੇ ਕਿੱਥੇ ਕੁ ਤੱਕ ਲਾਉਣਾ ਚੂਨਾ?
ਹਾਂ ਹਾਂ ਹਾਂਜੀ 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 ਹਾਂਜੀ, ਇਹ ਤੋਂ ਥਾਂ ਹੀ ਰੱਖੋ ਬੇਸ਼ੱਕ, ਹੇਠਾਂ ਹੀ ਰੱਖ ਲਓ, ਇੱਥੇ ਤਾਂ ਹੀ ਰੱਖ ਲਓ।
ਇੱਥੇ ਤੱਕ। ਉਹ ਮਤਲਬ ਫਿਰ ਕੀੜਾ ਨਹੀਂ, ਮਤਲਬ ਕਿ ਕਰਨ ਦਿੰਦਾ, ਕੀੜਾ ਨਹੀਂ ਪੈਂਦਾ ਹੈ।
ਹਾਂ ਹਾਂ, ਹੇਠੋਂ ਵੀ ਨਹੀਂ ਰਹਿੰਦਾ। ਹਾਂਜੀ,
ਅੱਛਾ ਜੀ, ਚਲੋ। ਤੇ ਕੋਈ ਇਦਾਂ ਦੇ ਅਮਰੂਦ ਵੀ ਹੁੰਦੇ ਆ ਬਾਬਾ ਜੀ ਕਿ ਜਿਨ੍ਹਾਂ ਨੂੰ ਕੋਈ ਬਰਸਾਤਾਂ ਜਾਂ ਕੋਈ ਸੀਜ਼ਨ ਦਾ ਫਰਕ ਨਹੀਂ ਪੈਂਦਾ, ਮਤਲਬ ਕਿ ਕੀੜੇ ਨਹੀਂ ਲੱਗਦੇ?
ਨਹੀਂ, ਕੀੜਾ ਮੱਖੀ ਲਾ ਦਿੰਦੀ ਹੈ ਜੀ ਪੱਕਿਆਂ ਨੂੰ।
ਮਤਲਬ ਲੱਗ ਹੀ ਜਾਂਦੇ ਪੱਕਿਆਂ ਨੂੰ।
ਹਾਂਜੀ,
ਹਾਂਜੀ। ਅੱਛਾ ਜੀ, ਅੱਛਾ ਅੱਛਾ, ਚਲੋ ਇਹੀ।
ਜਾਂ ਜੋ ਟੁੱਟੇ ਹੋਏ ਹੇਠੋਂ ਤਾਂ ਉਹਨਾਂ ਨੂੰ ਚੱਕ ਕੇ ਦੱਬ ਦਿਓ।
ਹਾਂਜੀ।
ਕਈ ਵਾਰੀ ਜਾਨਵਰ ਖਾ ਕੇ ਸੁੱਟ ਦਿੰਦਾ, ਉਹਨਾਂ ਨੂੰ ਇਕੱਠੇ ਕਰਕੇ ਦੱਬ ਦਿਓ।
ਅੱਛਾ, ਜਿਹੜੇ ਥੱਲੇ ਡਿੱਗੇ ਆ। ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਆ। ਨਹੀਂ ਚਲੋ, ਹੁਣ ਮੈਨੂੰ ਲੱਗਦਾ ਕਾਫੀ ਮੇਰੇ ਵਿਊਅਰਸ ਨੇ ਕੁਐਸਚਨ ਪੁੱਛਿਆ ਸੀਗਾ ਕਿ ਵੀ ਐਗਜ਼ੈਕਟਲੀ ਕੀ ਕਰਨਾ ਦੱਸੋ। ਜੋ ਬਾਬਾ ਜੀ ਨੇ ਦੱਸਿਆ ਯੂਰੀਆ ਦੀ ਸਪਰੇਅ ਕਰਨੀ ਆ, ਠੀਕ ਹੈ ਜੀ, ਉਹ ਮੈਂ ਜਿੱਦਾਂ ਵੀਡੀਓ ਤੁਸੀਂ ਸੁਣਿਆ ਉਹਨੂੰ ਜ਼ਰੂਰ ਅਜਮਾ ਕੇ ਦੇਖਿਓ, ਤੇ ਜੇ ਤੁਹਾਡੇ ਕੋਲ ਕੋਈ ਸੁਜੈਸ਼ਨ ਹੈਗੀ ਉਹ ਵੀ ਦੱਸਿਓ।
ਹਾਂ।
ਠੀਕ ਆ ਜੀ।